ਇਹ ਤਾਜ਼ਾ ਹਾਲਾਤ ਪਿੰਡ ਗੱਟੀ ਨੰਬਰ ਇੱਕ ਬੁੱਢੇ ਦਰਿਆ ਦੇ, ਜੋ ਕਿ ਪਾਣੀ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਕਾਫੀ ਵੱਧ ਗਿਆ ਹੈ। ਇਹ ਰਫ਼ਤਾਰ ਦੇਖੋ ਪਾਣੀ ਦੀ, ਬੁੱਢੇ ਦਰਿਆ ਦੀਆਂ ਤਸਵੀਰਾਂ, ਜੋ ਕਿ ਸਤਲੁਜ ਪਾਣੀ ਪਾਕਿਸਤਾਨ ਤੋਂ ਆ ਰਿਹਾ ਹੈ ਇਧਰਲੀ ਸਾਈਡ ਤੋਂ। ਜੋ ਸੱਤ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਵੀਡੀਓ ਪਾਈ ਸੀ, ਬਿਲਕੁਲ ਪਾਣੀ ਉਹ ਇੱਧਰ ਨਹੀਂ ਸੀ। ਅੱਜ ਦੇਖੋ ਪਾਣੀ ਦੇ ਹਾਲਾਤ, ਦੋ ਤੋਂ ਤਿੰਨ ਫੁੱਟ ਪਾਣੀ ਵੱਧ ਗਿਆ। ਇੱਥੇ ਪਿੰਡ ਦੇ ਵਾਸੀ ਵੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪਾਣੀ ਬਾਰੇ ਕੀ ਕਹਿਣਾ ਚਾਹੋਗੇ। ਹਾਂਜੀ।
ਦੇਖੋ ਜੀ, ਸਾਡੇ ਪਿੰਡ ਗੱਟੀ ਨੰਬਰ ਰਸਤਾ ਜਾਣ ਵਾਲਾ ਬੰਦ ਹੋ ਚੁੱਕਿਆ ਹੈ, ਕਿਉਂਕਿ ਪਾਣੀ ਦੇ ਵਧਿਆ ਕੱਲ੍ਹ ਦਾ ਬਹੁਤ ਜ਼ਿਆਦਾ ਜੀ।
ਠੀਕ।
ਪਾਣੀ ਇੰਨਾ ਕੁ ਵਧਿਆ ਜੀ, ਫਸਲ ਬੀਜੀ ਸੀਗੀ, ਜਿਵੇਂ ਸਰੋਂ ਲਾ ਲਓ, ਆਮ ਜਿਹੜੀ ਫਸਲ ਹੁੰਦੀ, ਸਰੋਂ ਬੀਜੀ ਸੀ, ਪੱਠੇ ਬੀਜੇ ਸੀਗੇ, ਕੋਈ ਸਾਗ ਵਗੈਰਾ ਬੀਜਿਆ ਸੀ, ਸਾਰਾ ਪਾਣੀ ਫਿਰ ਲੁੜ੍ਹ ਗਿਆ। ਉਵੇਂ ਦੁਬਾਰਾ ਪਾਣੀ ਆ ਚੁੱਕਾ ਬਹੁਤ ਜ਼ਿਆਦਾ। ਸਾਡਾ ਰਸਤਾ ਬੰਦ ਹੋ ਗਿਆ ਪਿੰਡ ਦਾ ਆਉਣਾ ਜਾਣਾ, ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਕੋਈ ਜੇਸੀਬੀ ਦਾ ਪ੍ਰਬੰਧ ਕੀਤਾ ਜਾਵੇ ਗੱਟੀ ਨੰਬਰ ਇੱਕ ਪਿੰਡ ਦੇ ਵਿੱਚ, ਕਿਉਂਕਿ ਕੋਈ ਗੱਟੇ ਲਾਣੇ ਨੇ, ਕੋਈ ਹੋਰ ਵੀ ਕੰਮ ਦੀ ਸਾਨੂੰ ਜ਼ਰੂਰਤ ਹੈਗੀ ਪਿੰਡ ਨੂੰ।
ਤੇ ਮਿੱਟੀ ਦੀ ਲੋੜ ਹੈਗੀ ਹੈ।
ਮਿੱਟੀ ਦੀ ਲੋੜ ਹੈਗੀ।
ਹਾਂਜੀ ਵੀਰ ਜੀ, ਕੀ ਨਾਂ, ਕੀ ਪਿੰਡ ਆਪਣਾ?
ਸਾਡਾ ਪਿੰਡ ਜੰਗੜ ਪੈਣੀ, ਚਾਕਰ ਸਿੰਘ ਦੀ ਢਾਣੀ ਨਾਲ।
ਪਾਣੀ ਦੇ ਹਾਲਾਤ ਕਿਸ ਤਰ੍ਹਾਂ ਲੱਗ ਰਹੇ ਨੇ?
ਪਾਣੀ ਦੇ ਹਾਲਾਤ ਤਾਂ ਬਹੁਤ ਮਾੜੇ ਹੋ ਚੁੱਕੇ। ਪਾਣੀ ਵਧੀ ਜਾਂਦਾ ਹੈ।
ਪਾਣੀ ਵਧੀ ਜਾਂਦਾ ਹੈ।
ਟੁੱਟਿਆ, ਸੜਕਾਂ ਟੁੱਟੀਆਂ ਜਾਂਦੀਆਂ ਨੇ।
ਮੈਂ ਕਿਸਾਨਾਂ ਵੀਰਾਂ ਦਾ ਕਹਿਣਾ ਹੈ ਕਿ ਪਾਣੀ ਬਹੁਤ ਵੱਧ ਗਿਆ, ਜੋ ਕਿਸੇ ਨੇ ਫਸਲਾਂ ਗੱਡੀਆਂ ਸੀ, ਜਿਵੇਂ ਪਸ਼ੂਆਂ ਦਾ ਚਾਰਾ ਲਾ ਲਓ, ਬਿਲਕੁਲ ਪੂਰੀ ਤਰ੍ਹਾਂ ਤਬਾਹ ਹੋ ਗਿਆ। ਧੰਨਵਾਦ।